ਨਸ਼ੇ ਦਾ ਜਿਹੜਾ ਦੈਂਤ ਆ, ਇਹ ਬੰਦੇ ਦੇ ਉੱਤੇ ਇਸ ਕਦਰ ਸਵਾਰ ਹੋ ਜਾਂਦਾ, ਇਸ ਕਦਰ ਉਹਦੇ ਅੰਦਰ ਵੜ ਜਾਂਦਾ, ਇਸ ਕਦਰ ਉਹਨੂੰ ਝੰਜੋੜ ਦਿੰਦਾ, ਇਸ ਕਦਰ ਉਹਦਾ ਦਿਮਾਗ ਖਰਾਬ ਕਰ ਦਿੰਦਾ ਕਿ ਬੰਦੇ ਨੂੰ ਫਿਰ ਪਤਾ ਨਹੀਂ ਲੱਗਦਾ ਹੁਣ ਮੈਂ ਕੀ ਕਰਾਂ। ਔਰ ਖਾਸ ਤੌਰ ਤੇ ਉਸ ਮੌਕੇ ਦੇ ਉੱਤੇ ਜਦੋਂ ਜਿਹੜਾ ਨਸ਼ੇੜੀ ਵਿਅਕਤੀ ਆ ਉਹਨੂੰ ਤੋੜ ਲੱਗੀ ਹੋਵੇ, ਪੈਸਾ ਉਹਦੇ ਕੋਲ ਕੋਈ ਨਾ ਹੋਵੇ, ਤੇ ਜਿਹੜੇ ਨਸ਼ਾ ਵੇਚਦੇ ਆ, ਅਸੀਂ ਸਾਰੇ ਜਾਣਦੇ ਆ ਵੀ ਇਹ ਬਿਨਾਂ ਪੈਸੇ ਤੋਂ ਨਸ਼ਾ ਨਹੀਂ ਦਿੰਦੇ। ਇਹਨਾਂ ਨੂੰ ਤੁਸੀਂ ਪੈਸਾ ਦੇ ਦਿਓ, ਇਹਨਾਂ ਨੂੰ ਤੁਸੀਂ ਮੋਬਾਈਲ ਫੋਨ ਦੇ ਦਿਓ, ਇਹਨਾਂ ਨੂੰ ਤੁਸੀਂ ਗਹਿਣਾ ਗੱਟਾ ਦੇ ਦਿਓ, ਉਹਦੇ ਬਦਲੇ ਇਹ ਤੁਹਾਨੂੰ ਨਸ਼ਾ ਦੇ ਦਿੰਦੇ ਆ। ਇਸੇ ਕਰਕੇ ਜਿਹੜੇ ਨਸ਼ੇੜੀ ਲੋਕ ਆ, ਜਿਹੜੇ ਇਸ ਦਲਦਲ ਦੇ ਵਿੱਚ ਫਸੇ ਹੋਏ ਨੌਜਵਾਨ ਆ, ਉਹ ਚੋਰੀਆਂ ਵੀ ਕਰਦੇ ਆ, ਸਨੈਚਿੰਗ ਵੀ ਕਰਦੇ ਆ, ਔਰ ਕਈ ਹਾਲਾਤਾਂ ਦੇ ਵਿੱਚ ਤਾਂ ਇਹ ਮਰਡਰ ਵੀ ਕਰ ਜਾਂਦੇ ਆ, ਔਰ ਇਹ ਤੋਂ ਵੱਧ ਕੇ ਵੀ ਕਈ ਵਾਰੀ ਜੁਰਮ ਕਰ ਜਾਂਦੇ ਆ ਜਿਹੜੇ ਦੱਸੇ ਵੀ ਨਹੀਂ ਜਾ ਸਕਦੇ, ਔਰ ਜਿਹੜੇ ਮਤਲਬ ਬਹੁਤ ਗੈਰ ਸਮਾਜਿਕ ਢੰਗ ਦੇ ਨਾਲ ਵੀ ਇੱਕ ਇਹੋ ਜਿਹੇ ਕ੍ਰਾਈਮ ਕਰ ਜਾਂਦੇ ਆ ਵੀ ਜਿਨ੍ਹਾਂ ਨੂੰ ਜਿਹੜਾ ਵਾ ਉਹ ਕਈ ਵਾਰੀ ਖੁਲਾਸੇ ਵੀ ਨਹੀਂ ਕਰਦੇ ਪਰਿਵਾਰ ਵਾਲੇ ਵੀ ਇਹਨਾਂ ਨੇ ਕੀ ਕੁਝ ਕਰ ਦਿੱਤਾ। ਮਾਮਲਾ ਹੁਸ਼ਿਆਰਪੁਰ ਦੇ ਕਸਬਾ ਗੜ੍ਹਦੀਵਾਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਛੋਟਾ ਜਿਹਾ ਪਿੰਡ ਆ ਰਮਦਾਸਪੁਰ। ਰਮਦਾਸਪੁਰ ਦੇ ਵਿੱਚ ਦੋ ਭਰਾ ਰਹਿੰਦੇ, ਇੱਕ ਦਾ ਨਾਂ ਹੈਗਾ ਮਨਜੋਤ ਸਿੰਘ ਤੇ ਛੋਟੇ ਦਾ ਨਾਂ ਹੈਗਾ ਮਨਪ੍ਰੀਤ ਸਿੰਘ। ਇਹਨਾਂ ਦੇ ਮਾਤਾ ਪਿਤਾ ਦੀ ਜਿਹੜੀ ਮੌਤ ਹੋ ਗਈ ਸੀ, ਇਹ ਜਦੋਂ ਦੋਵੇਂ ਜਾਣੇ ਬਹੁਤ ਛੋਟੇ ਸੀਗੇ, ਔਰ ਇਹਨਾਂ ਦੀ ਦਾਦੀ ਜਿਹੜੀ ਹੈ ਇਹਨਾਂ ਦੀ ਟੇਕ ਕੇਅਰ ਕਰ ਰਹੀ ਸੀ। ਔਰ ਜਦੋਂ ਸਾਡੀ ਇਸ ਸਾਰੇ ਕੇਸ ਦੇ ਮੁਤਲਕ ਸਰਪੰਚ ਸਾਹਿਬ ਨਾਲ ਗੱਲ ਹੋਈ ਤਾਂ ਦੱਸਦੇ ਆ ਵੀ ਇਹਨਾਂ ਕੋਲ ਜ਼ਮੀਨ ਵੀ ਕੋਈ ਬਹੁਤੀ ਜ਼ਿਆਦਾ ਨਹੀਂ ਹੈਗੀ, 4 ਕੁ ਕਿੱਲੇ ਜ਼ਮੀਨ ਆ। ਹੁਣ ਇਹ ਸਭ ਦੇ ਵਿੱਚ ਜਿਹੜਾ ਛੋਟਾ ਭਰਾ ਮਨਪ੍ਰੀਤ ਆ, ਉਹ ਨਸ਼ੇ ਦਾ ਆਦੀ ਹੋ ਗਿਆ, ਕਿਉਂਕਿ ਰੋਕਣ ਵਾਲਾ ਕੋਈ ਵੀ ਨਹੀਂ ਸੀਗਾ ਪਰਿਵਾਰ ਦੇ ਵਿੱਚ, ਮਾਤਾ ਪਿਤਾ ਹੈ ਨਹੀਂ ਸੀਗੇ, ਉਹਨੂੰ ਜਿਹੜਾ ਨਸ਼ੇ ਦੇ ਉੱਤੇ ਲਾ ਦਿੱਤਾ ਕਿਸੇ ਨੇ। ਹੁਣ ਉਹ ਜਦੋਂ ਹੌਲੀ-ਹੌਲੀ ਨਸ਼ੇ ਦਾ ਆਦੀ ਹੋ ਗਿਆ ਤਾਂ ਵੱਡਾ ਭਰਾ ਮਨਜੋਤ ਸਿੰਘ, ਜਿਹੜਾ ਮਾੜਾ ਮੋਟਾ ਜ਼ਮੀਨ ਦਾ ਕਾਰੋਬਾਰ ਦੇਖਦਾ ਸੀਗਾ, ਉਹਨੇ ਸੋਚਿਆ ਵੀ ਯਾਰ ਮੈਂ ਇਸ ਚੱਕਰਾਂ ਚੋਂ ਨਿਕਲਾਂ, ਕਿਉਂਕਿ ਛੋਟਾ ਭਰਾ ਮਨਪ੍ਰੀਤ ਜਿਹੜਾ ਉਹਦੇ ਨਾਲ ਰੋਜ਼ ਲੜਦਾ ਸੀਗਾ, ਉਹਦੇ ਕੋਲੋਂ ਪੈਸੇ ਮੰਗਦਾ ਸੀਗਾ, ਔਰ ਜ਼ਮੀਨ ਵੀ ਕੋਈ ਬਹੁਤ ਜ਼ਿਆਦਾ ਨਾ ਹੋਣ ਕਰਕੇ ਮਨਜੋਤ ਨੇ ਸੋਚਿਆ ਕਿ ਮੈਂ ਜਿਹੜਾ ਵਾ ਉਹ ਪੈਸੇ ਇੱਧਰੋਂ ਉੱਧਰੋਂ ਅਰੇਂਜ ਕਰਕੇ ਮੈਂ ਵਿਦੇਸ਼ ਚਲਾ ਜਾਣਾ, ਘੱਟੋ ਘੱਟ ਮੇਰੀ ਜਾਨ ਤਾਂ ਸੌਖੀ ਹੋਊਗੀ, ਕਿਉਂਕਿ ਮਨਪ੍ਰੀਤ ਜਿਹੜਾ ਇਹ ਤਾਂ ਹੁਣ ਹਟਦਾ ਹੀ ਨਹੀਂ ਪਿਆ। ਔਰ ਮਨਪ੍ਰੀਤ ਜਿਹੜਾ ਇਹਨੂੰ ਹਟਾਉਣ ਵਾਸਤੇ ਪਿੰਡ ਵਾਲਿਆਂ ਸਮੇਤ ਪਰਿਵਾਰ ਵਾਲਿਆਂ ਨੇ ਬੜੀ ਕੋਸ਼ਿਸ਼ ਕੀਤੀ, ਇਹਨੂੰ ਕਈ ਵਾਰ ਸੈਂਟਰ ਵੀ ਉਹਨਾਂ ਨੇ ਭੇਜਿਆ, 9-9 ਮਹੀਨੇ ਇਹਨੂੰ ਸੈਂਟਰ ਵੀ ਰੱਖਿਆ, ਪਰ ਫਿਰ ਵੀ ਜਦੋਂ ਮਨਪ੍ਰੀਤ ਬਾਹਰ ਆਉਂਦਾ ਸੀ ਫਿਰ ਉਸੇ ਮਾੜੀ ਸੰਗਤ ਦੇ ਵਿੱਚ ਪੈ ਜਾਂਦਾ ਸੀ, ਨਸ਼ਾ ਕਰਨ ਲੱਗ ਪੈਂਦਾ ਸੀ। ਹਾਰ ਕੇ ਜਦੋਂ ਇਹਨਾਂ ਦੋਵਾਂ ਭਰਾਵਾਂ ਦੀ ਆਪਸ 'ਚ ਨਹੀਂ ਬਣ ਰਹੀ ਸੀ, ਮਨਪ੍ਰੀਤ ਬਾਰ-ਬਾਰ ਪੈਸੇ ਦੀ ਡਿਮਾਂਡ ਕਰਦਾ ਸੀ, ਮਨਜੋਤ ਉਹਨੂੰ ਦਿੰਦਾ ਨਹੀਂ ਸੀ। ਮਨਪ੍ਰੀਤ ਨੂੰ ਲੱਗਾ ਵੀ ਇਹ ਜਦੋਂ ਬਾਹਰ ਚਲਾ ਗਿਆ ਤਾਂ ਮੇਰਾ ਕੀ ਬਣੂਗਾ, ਕਿਉਂਕਿ ਮੇਰਾ ਤਾਂ ਜਿਹੜਾ ਗੁਜ਼ਾਰਾ ਉਹ ਮਨਜੋਤ ਦੇ ਸਿਰ ਤੋਂ ਹੀ ਚੱਲਦਾ, ਵੱਡੇ ਭਰਾ ਦੇ ਸਿਰ ਤੋਂ ਹੀ ਚੱਲਦਾ, ਜਿਹੜਾ ਮੈਂ ਪੈਸਾ ਧੇਲਾ ਲੈਣਾ ਮੈਂ ਤਾਂ ਇਹ ਤੋਂ ਹੀ ਲੈਣਾ, ਮੈਂ ਕੀ ਕਰੂੰਗਾ। ਔਰ ਦੱਸਿਆ ਜਾਂਦਾ ਕਿ ਇਹਨਾਂ ਦੇ ਇੱਕ ਭੂਆ ਜੀ ਜਿਹੜੇ ਅਮਰੀਕਾ ਦੇ ਵਿੱਚ ਰਹਿੰਦੇ ਆ, ਇਹਨਾਂ ਦੇ ਦਾਦੀ ਜੀ ਉਹਨਾਂ ਕੋਲ ਚਲੇ ਜਾਂਦੇ ਹੁੰਦੇ ਸੀਗੇ, ਕਿਉਂਕਿ ਸੁਭਾਵਿਕ ਜਿਹੀ ਗੱਲ ਆ, ਜਿਹੜਾ ਬੰਦਾ ਨਸ਼ਾ ਕਰਦਾ ਉਹ ਘਰ ਦੇ ਵਿੱਚ ਖਰੂਦ ਬਹੁਤ ਪਾਉਂਦਾ, ਉਹ ਬਹੁਤ ਜ਼ਿਆਦਾ ਤੰਗ ਕਰਦਾ, ਤੇ ਉਹ ਬਜ਼ੁਰਗ ਹੋਣ ਕਰਕੇ ਕਿਸੇ ਵੇਲੇ ਉਹ ਜਿਹੜਾ ਵਾ ਉਹ ਕੁਝ ਮਹੀਨਿਆਂ ਵਾਸਤੇ ਅਮਰੀਕਾ ਚਲੇ ਜਾਂਦੇ ਸੀ। ਇਸੇ ਦੌਰਾਨ ਪਰਸੋਂ ਰਾਤ ਮਨਪ੍ਰੀਤ ਤੇ ਮਨਜੋਤ ਦੀ ਆਪਸ 'ਚ ਲੜਾਈ ਹੁੰਦੀ ਹੈ, ਜਿਹਦੇ ਵਿੱਚ ਜਿਹੜਾ ਮਨਪ੍ਰੀਤ ਜਿਹੜਾ ਨਸ਼ੇ ਦੀ ਗ੍ਰਿਫਤ 'ਚ ਸੀ, ਜਿਹੜਾ ਇਸ ਦਲਦਲ 'ਚ ਫਸਿਆ ਹੋਇਆ ਸੀਗਾ, ਉਹ ਆਪਣੇ ਵੱਡੇ ਭਰਾ ਮਨਜੋਤ ਦਾ ਕਤਲ ਕਰ ਦਿੰਦਾ।
ਕਤਲ ਕਰਨ ਤੋਂ ਬਾਅਦ ਇਹ ਕੀ ਕਰਦਾ, ਆਪਣੇ ਪਿੰਡ ਦੇ ਸਰਪੰਚ ਸ਼ਮਿੰਦਰਜੀਤ ਸਿੰਘ ਹੁਣਾਂ ਨੂੰ ਫੋਨ ਕਰਦਾ ਕਿ ਸਰਪੰਚ ਸਾਹਿਬ, ਸਾਡੇ ਘਰ ਤਾਂ ਬੰਦੇ ਪੈ ਗਏ ਆ, ਸਾਨੂੰ ਤੁਸੀਂ ਬਚਾਓ। ਸਰਪੰਚ ਸਾਹਿਬ ਪਿੰਡ ਦੇ ਹੋਰ ਮੋਹਤਬਰ ਬੰਦਿਆਂ ਨੂੰ ਲੈ ਕੇ ਪੁਲਿਸ ਨੂੰ ਇਨਫੋਰਮ ਕਰਕੇ ਜਦੋਂ ਉੱਥੇ ਪਹੁੰਚਦੇ ਆ ਤਾਂ ਉਹ ਦੇਖਦੇ ਆ ਕਿ ਮਨਜੋਤ ਦੀ ਜਿਹੜੀ ਆ ਉਹ ਮਨਜੋਤ ਬੇਸੁੱਧ ਪਿਆ ਹੁੰਦਾ। ਉਹ ਦੇਖਦੇ ਆ ਤੇ ਪਰ ਮਨਪ੍ਰੀਤ ਕਿੱਥੇ ਆ ਜਿਹਨੇ ਫੋਨ ਕੀਤਾ? ਇਸੇ ਦੌਰਾਨ ਜਦੋਂ ਉਹਨੂੰ ਐਂਬੂਲੈਂਸ 'ਚ ਪਾਇਆ ਜਾਂਦਾ, ਮਨਜੋਤ ਨੂੰ ਹਸਪੀਟਲ ਲੈ ਕੇ ਜਾਂਦੇ ਆ ਤਾਂ ਪਤਾ ਲੱਗਦਾ ਵੀ ਉਹਦੀ ਤਾਂ ਡੈਥ ਹੋ ਚੁੱਕੀ ਆ। ਫਿਰ ਸਾਰਾ ਮਾਮਲਾ ਖੁੱਲਦਾ ਕਿ ਦਰਅਸਲ ਇਹ ਦੋਵਾਂ ਭਰਾਵਾਂ ਦੀ ਜਿਹੜੀ ਆ ਲੜਾਈ ਹੋਈ। ਲੜਾਈ ਇਸ ਕਰਕੇ ਹੋਈ ਵੀ ਮਨਪ੍ਰੀਤ ਜਿਹੜਾ ਇਹ ਪੈਸੇ ਮੰਗਦਾ ਸੀਗਾ ਵੱਡੇ ਭਰਾ ਤੋਂ, ਕਿਉਂਕਿ ਵੱਡਾ ਭਰਾ ਕੁਝ ਦਿਨ ਮਗਰੋਂ ਜਿਹੜਾ ਵਾ ਦੱਸਿਆ ਜਾ ਰਿਹਾ ਕਿ ਉਹ ਨਿਊਜ਼ੀਲੈਂਡ ਦੀ ਤਿਆਰੀ ਕਰੀ ਬੈਠਾ ਸੀਗਾ ਕਿ ਮੈਂ ਨਿਊਜ਼ੀਲੈਂਡ ਚਲੇ ਜਾਣਾ, ਔਰ ਮਨਪ੍ਰੀਤ ਨੂੰ ਇਹੀ ਸੀਗਾ ਵੀ ਸਾਰਾ ਪੈਸਾ ਤਾਂ ਮਨਜੋਤ ਜਿਹੜਾ ਇਹ ਨਾਲ ਲੈ ਜਾਏਗਾ, ਮੈਂ ਪਿੱਛੋਂ ਕੀ ਕਰਾਂ। ਇਸੇ ਗੱਲ ਨੂੰ ਲੈ ਕੇ ਦੋਵਾਂ ਭਰਾਵਾਂ ਦੀ ਜਿਹੜੀ ਆ ਉਹ ਲੜਾਈ ਹੁੰਦੀ ਆ, ਔਰ ਮਨਪ੍ਰੀਤ ਜਿਹੜਾ ਛੋਟਾ ਸੀ ਉਮਰ ਦੇ ਵਿੱਚ, ਔਰ ਵੱਡੀ ਗੱਲ ਇਹ ਹੈ ਕਿ ਇਹ ਦੋਵੇਂ ਭਰਾ ਜਿਹੜੇ ਆ ਬਹੁਤਾ ਪੜ੍ਹੇ ਵੀ ਨਹੀਂ ਸੀ, ਕਿਉਂਕਿ ਇਹਨਾਂ ਦੇ ਸਿਰ ਦੇ ਉੱਤੇ ਇਹਨਾਂ ਦੇ ਮਾਤਾ-ਪਿਤਾ ਦਾ ਹੱਥ ਨਹੀਂ ਸੀ। ਇਸੇ ਦੇ ਚੱਲਦਿਆਂ ਜਿਹੜਾ, ਕਿਉਂਕਿ ਜੇ ਪੜ੍ਹੇ ਹੁੰਦੇ ਕਿਤੇ ਨੌਕਰੀ ਹੋਰ ਕਰ ਸਕਦੇ ਸੀਗੇ, ਕਿਉਂਕਿ ਪੜ੍ਹੇ ਵੀ ਨਹੀਂ ਸੀ। ਇਸੇ ਦੇ ਚੱਲਦਿਆਂ ਜਿਹੜਾ ਮਨਪ੍ਰੀਤ ਜਿਹੜਾ ਛੋਟਾ ਸੀਗਾ ਮਨਜੋਤ ਤੋਂ, ਉਹਨੇ ਆਪਣੇ ਵੱਡੇ ਭਰਾ ਮਨਜੋਤ ਦਾ ਜਿਹੜਾ ਉਹ ਕਤਲ ਕਰ ਦਿੱਤਾ। ਔਰ ਤੁਸੀਂ ਦੇਖੋ ਇਸ ਨਸ਼ੇ ਨੇ ਇਹ ਸਾਰਾ ਪਰਿਵਾਰ ਜਿਹੜਾ, ਦੋ ਭਰਾ ਸੀਗੇ ਨਾਲ ਇਹਨਾਂ ਦੀ ਦਾਦੀ ਸੀ, ਇਹ ਪਰਿਵਾਰ ਹੀ ਖਤਮ ਕਰ ਦਿੱਤਾ।
Subscribe to One India channel and never miss an update.